ਖਬਰਨਾਮਾ ਦੇਖ ਰਹੇ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। ਕਿਸਾਨ ਆਗੂ ਜਗਜੀਤ ਸਿੰਘ Dallewal ਨੂੰ ਲੈ ਕੇ ਆਈ ਵੱਡੀ ਖਬਰ। ਇੱਕ ਪਾਸੇ ਜਿੱਥੇ ਸਰਵਣ ਸਿੰਘ ਪੰਧੇਰ ਅਤੇ ਕਿਸਾਨ ਆਗੂ ਜਗਜੀਤ ਸਿੰਘ Dallewal ਉੱਤੇ ਇਲਜ਼ਾਮ ਲੱਗ ਰਹੇ ਨੇ ਕਿ ਇਹਨਾਂ ਨੇ ਕਰੋੜਾਂ ਰੁਪਏ ਦਾ ਘਪਲਾ ਕੀਤਾ ਹੈ, ਜਿੰਨੀ ਇਹਨਾਂ ਨੂੰ ਫੰਡਿੰਗ ਹੋਈ ਹੈ ਉਸ ਪੈਸੇ ਦੇ ਨਾਲ ਪੰਜਾਬ ਦੇ ਕਿਸਾਨਾਂ ਦਾ ਕਰਜ਼ਾ ਲਾਹਿਆ ਜਾ ਸਕਦਾ ਸੀ, ਪੰਜਾਬ ਦੇ ਕਿਸਾਨ ਕਰਜ਼ਾ ਮੁਕਤ ਹੋ ਸਕਦੇ ਸਨ। ਇਹ ਵੱਡੇ ਵੱਡੇ ਖੁਲਾਸੇ ਕੀਤੇ ਜਾ ਰਹੇ ਨੇ। ਇਹ ਕੋਈ ਦੂਸਰੀਆਂ ਪਾਰਟੀਆਂ ਇਲਜ਼ਾਮ ਨਹੀਂ ਲਗਾ ਰਹੀਆਂ, ਇਹ ਖੁਦ ਕਿਸਾਨ ਜਥੇਬੰਦੀਆਂ ਦੇ ਆਗੂ ਵੱਡੇ ਇਲਜ਼ਾਮ ਲਗਾ ਰਹੇ ਨੇ। ਇੰਨੀ ਵੱਡੀ ਏਜ ਦੇ ਵਿੱਚ ਕੈਂਸਰ ਦਾ ਪੇਸ਼ੈਂਟ ਹੋਣਾ ਤੇ ਫਿਰ ਇੱਕ ਸੌ ਪੱਚੀ ਦਿਨ ਵਾਸਤੇ ਮਰਨ ਵਰਤ ਉੱਤੇ ਬੈਠ ਜਾਣਾ, ਕੀ ਇਹ ਸ਼ੜਯੰਤਰ ਹੈ? ਇਸ ਦੇ ਹੁਣ ਵੱਡੇ ਖੁਲਾਸੇ ਹੋ ਰਹੇ ਨੇ ਕਿ ਬੈਕ ਸਟੇਜ ਤੇ ਸਾਰਾ ਕੁਝ ਖਾਧਾ ਪੀਤਾ ਜਾ ਰਿਹਾ ਸੀ। ਵਿਗਿਆਨ ਕਹਿੰਦਾ ਹੈ, ਡਾਕਟਰ ਕਹਿੰਦੇ ਨੇ, ਇਹ ਕੋਈ ਬਾਹਰੀ ਡਾਕਟਰ ਨਹੀਂ ਕਹਿ ਰਿਹਾ, ਇਹ ਖੁਦ ਡਾਕਟਰ ਸਵੈਮਾਨ ਸਿੰਘ ਕਹਿ ਰਹੇ ਨੇ, ਜਿਨ੍ਹਾਂ ਜਿਹੜੇ ਅਮਰੀਕਾ ਤੋਂ ਆਏ, ਅਮਰੀਕਾ ਤੋਂ ਆ ਕੇ ਉਹਨਾਂ ਨੇ ਕਿਸਾਨ ਆਗੂ ਜਗਜੀਤ ਸਿੰਘ Dallewal ਦੀ ਜਿਹੜੀ ਹੈ ਦੇਖ ਰੇਖ ਕੀਤੀ, ਡਾਕਟਰੀ ਇਲਾਜ ਕੀਤਾ। ਬਾਅਦ ਵਿੱਚ ਡਾਕਟਰ ਸਵੈਮਾਨ ਸਿੰਘ ਦਾ ਪੇਜ ਬੰਦ ਕਰ ਦਿੱਤਾ ਗਿਆ ਜਦੋਂ ਉਹਨਾਂ ਨੇ ਕਿਹਾ ਕਿ ਕਿਸਾਨ ਆਗੂ ਜਗਜੀਤ ਸਿੰਘ Dallewal ਕਰਨ ਜਾਂ ਮਰਨ, ਡੂ ਔਰ ਡਾਈ, ਇਹ ਭਾਰਤੀ ਜਨਤਾ ਪਾਰਟੀ ਦੀ ਸਾਜ਼ਿਸ਼ ਦਾ ਸ਼ਿਕਾਰ ਹੋ ਰਹੇ ਨੇ। ਕਿਸਾਨ ਆਗੂ ਜਗਜੀਤ ਸਿੰਘ Dallewal ਨੂੰ ਇਸ ਗੱਲ ਦਾ ਪਤਾ ਨਹੀਂ ਕਿ ਭਾਰਤੀ ਜਨਤਾ ਪਾਰਟੀ ਉਹਨਾਂ ਦੇ ਨਾਲ ਧੋਖਾ ਕਰ ਰਹੀ ਹੈ। ਬਾਅਦ ਵਿੱਚ ਉਹਨਾਂ ਦਾ YouTube, ਉਹਨਾਂ ਦਾ Facebook, ਉਹਨਾਂ ਦਾ Twitter handle ਅਤੇ ਉਹਨਾਂ ਦੇ ਹੋਰ ਜਿਹੜੇ ਸੋਸ਼ਲ ਮੀਡੀਆ ਤੇ ਪੇਜ ਸੀ ਉਹ ਸਾਰੇ ਬੰਦ ਕਰ ਦਿੱਤੇ ਗਏ ਭਾਰਤ ਸਰਕਾਰ ਵੱਲੋਂ। ਲੇਕਿਨ ਇੱਕ ਸੱਚ ਸਾਹਮਣੇ ਆਇਆ ਹੈ, ਇਹ ਖੁਦ ਇਸ ਦੀ ਪੁਸ਼ਟੀ ਕਰ ਰਹੇ ਨੇ ਡਾਕਟਰ ਡਾਕਟਰ ਸਵੈਮਾਨ ਸਿੰਘ, ਜਿਹੜੇ ਹਰ ਸਮੇਂ ਕੋਈ ਵੀ ਗਤੀਵਿਧੀ ਹੁੰਦੀ ਹੈ ਪੰਜਾਬ ਦੇ, ਕਿਉਂਕਿ ਪਹਿਲੇ ਧਰਨੇ ਦੇ ਵਿੱਚ ਲਗਾਤਾਰ ਉਹਨਾਂ ਨੇ ਕਿਸਾਨਾਂ ਦੀ ਅਗਵਾਈ ਕੀਤੀ ਸੀ। ਫਿਰ ਕਿਸਾਨ ਆਗੂ ਜਗਜੀਤ ਸਿੰਘ Dallewal ਦੇ ਮਰਨ ਵਰਤ ਵੀ ਉਹਨਾਂ ਨੇ ਅਗਵਾਈ ਕੀਤੀ ਸੀ, ਬਾਅਦ ਵਿੱਚ ਉਹ ਚਲੇ ਗਏ ਸੀ, ਉਹਨਾਂ ਦੀ ਟੀਮ ਇੱਥੇ ਬੈਠੀ ਰਹੀ। ਲੇਕਿਨ ਉਹਨਾਂ ਨੇ ਕਿਹਾ ਕਿ ਇੱਕ ਸੌ ਤੋਂ ਵੱਧ ਦਿਨ ਜਿਹੜੇ ਗਲਤ ਹੈ ਕਿ ਕਿਸਾਨ ਆਗੂ ਜਗਜੀਤ ਸਿੰਘ Dallewal ਮਰਨ ਵਰਤ ਉੱਤੇ ਬੈਠੇ ਰਹੇ। ਯਾਨੀ ਕਿ ਇੱਕ ਪਾਸੇ ਕੈਂਸਰ ਦਾ ਪੇਸ਼ੈਂਟ, ਦੂਸਰੇ ਪਾਸੇ ਉਮਰ ਜ਼ਿਆਦਾ ਤੇ ਤੀਸਰੇ ਪਾਸੇ ਇੱਕ ਸੌ ਪੱਚੀ ਦਿਨ ਰਹਿਣਾ। ਉਹਨੇ ਕਿਹਾ ਵਿਗਿਆਨ ਇਸ ਨੂੰ ਪ੍ਰਮਾਣਿਤ ਨਹੀਂ ਦਿੰਦਾ।
ਪ੍ਰਵਾਨਗੀ ਨਹੀਂ ਦਿੰਦਾ, ਇਸ ਦੀ ਕੋਈ ਮਾਨਤਾ ਨਹੀਂ ਹੈ। ਕਿਸਾਨ ਆਗੂ ਜਗਜੀਤ ਸਿੰਘ Dallewal ਇੱਕ ਸੌ ਵੀਹ ਦਿਨ ਵਾਸਤੇ ਮਰਨ ਵਰਤ ਤੇ ਨਹੀਂ ਬੈਠ ਸਕਦੇ, ਜਿਨ੍ਹਾਂ ਦੀ ਗਿਣਤੀ ਹੁਣ ਲਗਭਗ ਇੱਕ ਸੌ ਪੱਚੀ ਦੱਸੀ ਜਾ ਰਹੀ ਹੈ। ਇੱਕ ਪਾਸੇ ਕਿਸਾਨ ਆਗੂ ਜਗਜੀਤ ਸਿੰਘ Dallewal ਅਤੇ ਸਰਵਣ ਸਿੰਘ ਪੰਧੇਰ ਉੱਤੇ ਇਹ ਇਲਜ਼ਾਮ ਨੇ ਕਿ ਇਹਨਾਂ ਨੇ ਮੋਟਾ ਪੈਸਾ ਕਮਾਇਆ ਹੈ। ਅਸੀਂ ਇਸ ਗੱਲ ਦੀ ਪੁਸ਼ਟੀ ਨਹੀਂ ਕਰਦੇ, ਇਹ ਕਿਸਾਨ ਆਗੂ ਖੁਦ ਹੀ ਇੱਕ ਦੂਜੇ ਉੱਤੇ ਇਲਜ਼ਾਮ ਲਗਾ ਰਹੇ ਨੇ। ਹੁਣ ਡਾਕਟਰ ਸਵੈਮਾਨ ਸਿੰਘ ਨੇ ਖੁਲਾਸਾ ਕੀਤਾ ਹੈ ਕਿ ਕਿਸਾਨ ਆਗੂ ਜਗਜੀਤ ਸਿੰਘ Dallewal ਇੱਕ ਸੌ ਪੱਚੀ ਦਿਨ ਮਰਨ ਵਰਤ ਉੱਤੇ ਬੈਠੇ ਰਹੇ, ਲੇਕਿਨ ਸਾਇੰਸ ਇਸ ਨੂੰ ਨਹੀਂ ਮੰਨਦੀ, ਵਿਗਿਆਨ ਡਾਕਟਰ ਇਸ ਨੂੰ ਨਹੀਂ ਮੰਨਦੇ। It means ਕਿ ਕਿਸਾਨ ਆਗੂ ਜਗਜੀਤ ਸਿੰਘ Dallewal ਵੱਲੋਂ ਕੀ ਇਹ ਢੋਂਗ ਕੀਤਾ ਗਿਆ, ਇਹ ਪਖੰਡ ਕੀਤਾ ਗਿਆ? ਵੈਸੇ ਤਾਂ ਅਸੀਂ ਕਿਸਾਨ ਆਗੂ ਜਗਜੀਤ ਸਿੰਘ Dallewal ਦੀ ਬੜੀ ਰਿਸਪੈਕਟ ਕਰਦੇ ਹਾਂ, ਲੇਕਿਨ ਅਸੀਂ ਕਮੈਂਟ ਦੇਖੇ ਨੇ, ਜਿਹੜੀ ਕੱਲ੍ਹ ਇੰਟਰਵਿਊ ਆਈ ਹੈ ਪ੍ਰਾਈਮ ਏਸ਼ੀਆ ਤੇ ਡਾਕਟਰ ਸਵੈਮਾਨ ਸਿੰਘ ਦੀ, ਥੱਲੇ ਕਮੈਂਟ ਕੀਤੇ ਜਾ ਰਹੇ ਨੇ ਕਿ ਹੁਣ ਇਹਨਾਂ ਤੇ ਅਸੀਂ ਭਰੋਸਾ ਨਹੀਂ ਕਰਨਾ, ਇਹ ਧੋਖੇਬਾਜ਼ ਨੇ, ਇਹ ਭਾਰਤ ਸਰਕਾਰ ਅਤੇ ਪੰਜਾਬ ਸਰਕਾਰ ਨਾਲ ਮਿਲੇ ਹੋਏ ਨੇ, ਇਹਨਾਂ ਦੀ ਮਿਲੀ ਭੁਗਤ ਦੇ ਦਾ ਸ਼ਿਕਾਰ ਹੋਇਆ ਹੈ ਇਹ ਧਰਨਾ। ਧਰਨਾ ਉਖਾੜਿਆ ਨਹੀਂ ਗਿਆ, ਧਰਨਾ ਉਖਾੜਨ ਦੀ ਪਰਮਿਸ਼ਨ ਦਿੱਤੀ ਗਈ ਹੈ। ਕੱਲ੍ਹ ਦੇ ਜਿਹੜੇ ਵਿਊ ਆਏ ਹੋਏ ਨੇ, ਡਾਕਟਰ ਸਵੈਮਾਨ ਦੀ ਇਸ ਰਿਪੋਰਟ ਨੇ, ਡਾਕਟਰ ਸਵੈਮਾਨ ਦੀ ਇਸ ਇੰਟਰਵਿਊ ਨੇ ਇੱਕ ਵਾਰ ਫਿਰ ਤਰਥੱਲੀ ਮਚਾ ਦਿੱਤੀ ਹੈ। ਕਿਸਾਨਾਂ ਤੋਂ, ਕਿਸਾਨ ਆਗੂਆਂ ਤੋਂ ਭਰੋਸਾ ਉੱਠ ਗਿਆ ਹੈ। ਇਹ ਵੱਡੇ ਵੱਡੇ ਥੱਲੇ ਕਮੈਂਟ ਆ ਰਹੇ ਨੇ, ਕਿਸਾਨ ਆਗੂ ਜਗਜੀਤ ਸਿੰਘ Dallewal ਵੱਲੋਂ ਸੱਚਮੁੱਚ ਇੱਕ ਸੌ ਪੱਚੀ ਦਿਨ ਮਰਨ ਵਰਤ ਰੱਖਿਆ ਗਿਆ? ਇਸ ਗੱਲ ਦਾ ਹੁਣ ਸਪਸ਼ਟੀਕਰਨ ਖੁਦ ਕਿਸਾਨ ਆਗੂ ਜਗਜੀਤ ਸਿੰਘ Dallewal ਨੂੰ ਦੇ ਦੇਣਾ ਚਾਹੀਦਾ ਹੈ, ਕਿਉਂਕਿ ਡਾਕਟਰ ਸਵੈਮਾਨ ਸਿੰਘ ਕਹਿੰਦੇ ਸੀ ਕਿ ਮੈਂ ਤਾਂ ਪਹਿਲਾਂ ਹੀ ਇਹਨਾਂ ਨੂੰ ਕਹਿੰਦਾ ਸੀ ਕਿ ਭਾਰਤੀ ਜਨਤਾ ਪਾਰਟੀ ਤੁਹਾਡੇ ਨਾਲ ਸਾਜ਼ਿਸ਼ ਕਰ ਰਹੀ ਹੈ, ਤੁਹਾਨੂੰ ਕਰੋ ਜਾਂ ਮਰੋ ਦੀ ਨੀਤੀ ਅਪਣਾਉਣੀ ਚਾਹੀਦੀ ਹੈ। ਲੇਕਿਨ ਉਹਨਾਂ ਨੇ ਇਹ ਵੀ ਕਿਹਾ ਕਿ ਡਾਕਟਰ ਇਸ ਗੱਲ ਦੀ ਡਾਕਟਰ ਇਸ ਗੱਲ ਨੂੰ ਸਪਸ਼ਟ ਨਹੀਂ ਕਰਦੇ ਕਿ ਇੱਕ ਸੌ ਪੱਚੀ ਦਿਨ ਕੋਈ ਮਰਨ ਵਰਤ ਉੱਤੇ ਬੈਠਾ ਹੋਵੇ ਅਤੇ ਉਸ ਦੀ ਮੌਤ ਨਾ ਹੋਵੇ। ਧੰਨਵਾਦ।